ਵੀਡੀਓ ਦੇਖਦੇ ਸਾਰੇ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਦੋਸਤੋ, ਕੀ ਹਾਲ ਚਾਲ? ਠੀਕ ਠਾਕ? ਅਸੀਂ ਉਮੀਦ ਕਰਦੇ ਹਾਂ ਤੁਸੀਂ ਆਪਣੇ ਘਰ ਪਰਿਵਾਰ ਵਿੱਚ ਖੁਸ਼ ਹੋਵੋਗੇ ਤੇ ਰਾਜੀ ਬਾਜੀ ਹੋਵੋਗੇ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ 'ਚ ਬਣਾਵਾਂਗੇ ਆਪਾਂ ਗਰਮੀ ਦੀ ਇੱਕ ਹੋਰ ਮਸ਼ਹੂਰ ਸਬਜ਼ੀ, ਜਿਹਨੂੰ ਆਮ ਹੀ ਗਰਮੀ 'ਚ ਬਹੁਤ ਲੋਕੀ ਲਾਈਕ ਕਰਦੇ ਆ, ਉਹ ਹੈਗੀ ਹੈ ਸ਼ਿਮਲਾ ਮਿਰਚ। ਤੇ ਇਹਨੂੰ ਅੱਜ ਆਪਾਂ ਭਰ ਕੇ ਬਣਾਵਾਂਗੇ। ਇਹ ਕੱਟ ਕੇ ਵੀ ਬਣਾਈ ਜਾਂਦੀ ਆਲੂ ਪਾ ਕੇ, ਪਰ ਆਪਾਂ ਇਹਨੂੰ ਅੱਜ ਭਰ ਕੇ ਬਣਾਵਾਂਗੇ। ਭਰ ਕੇ ਸਾਡੇ ਬੱਚੇ ਬਹੁਤ ਲਾਈਕ ਕਰਦੇ ਆ, ਬਿਲਕੁਲ ਸਮੋਸੇ ਵਾਂਗ ਲੱਗਦੀ ਆ। ਤੇ ਆਜੋ ਇਹਨੂੰ ਆਪਾਂ ਸ਼ੁਰੂ ਕਰਦੇ ਆ। ਇਹ ਹੈਗੀਆਂ ਸ਼ਿਮਲਾ ਮਿਰਚਾਂ, ਹੈ ਤੇ ਨਿੱਕੀਆਂ ਨਿੱਕੀਆਂ, ਨਿੱਕੀਆਂ ਅਸੀਂ ਤਾਂ ਲਈਆਂ ਵੀ ਚਲ ਕੂਲੀਆਂ ਵਾ, ਪਰ ਵਿੱਚੋਂ ਕਈ ਗ੍ਰਹਿਣੀਆਂ ਜਿਹੀਆਂ ਵਾ। ਆਹ ਵੇਖੋ, ਇਹਦਾ ਮੂੰਹ ਕਿੱਧਰ ਨੂੰ ਆ। ਤੇ ਸਭ ਤੋਂ ਪਹਿਲਾਂ ਤਾਂ ਆਹ ਪਾਰਟ ਆਪਾਂ ਲਾਹ ਲਾਂਗੇ ਸਿੱਧੇ ਦਾ ਸਿੱਧਾ ਹੀ ਇਸ ਤਰੀਕੇ ਨਾਲ। ਤੇ ਲਾਹ ਕੇ ਉਸ ਤੋਂ ਬਾਅਦ 'ਚ ਆਪਾਂ ਇਸ ਤਰੀਕੇ ਨਾਲ ਸਾਰੀ ਇਹਨੂੰ ਸਾਫ਼ ਕਰ ਲਾਂਗੇ। ਤੇ ਆਹ ਵਿੱਚੋਂ ਆਪਾਂ ਕੱਢ ਲੈਣੀ ਗੰਢ ਜਿਹੀ ਇਹਦੀ, ਤੇ ਬਿਲਕੁਲ ਸਾਫ਼ ਹੋ ਗਈ ਆ। ਇੰਨੀ ਕੁ ਵਿੱਚ ਆਪਾਂ ਰਹਿਣ ਦਾਂਗੇ, ਇਹਦੇ ਵਿੱਚ ਮਸਾਲਾ ਭਰਾਂਗੇ। ਇਸ ਤਰੀਕੇ ਨਾਲ ਆਪਾਂ ਸਾਰੀਆਂ ਮਿਰਚਾਂ ਸਾਫ਼ ਕਰ ਲੈਂਦੇ। ਤੇ ਹਾਂਜੀ, ਆਹ ਤੁਸੀਂ ਦੇਖ ਸਕਦੇ ਜੇ, ਸਾਰੀਆਂ ਆਪਾਂ ਖਾਲੀ ਕਰ ਲਈਆਂ ਤੇ ਨਾਲ ਹੀ ਇਹਦੇ ਢੱਕਣ ਰੱਖ ਲਏ ਸਾਂਭ ਕੇ। ਢੱਕਣ ਜ਼ਰੂਰੀ ਹੁੰਦੇ ਵੇਖਦੇ ਤੇ ਸਾਰੇ ਢੱਕਣ ਨਾਲ ਜੋੜ ਕੇ ਰੱਖੇ, ਕਿਉਂਕਿ ਬਾਅਦ ਚ ਆਪਾਂ ਜਦੋਂ ਪਕਾਉਣਾ, ਵਿੱਚ ਇਹਦੇ ਮਟੀਰੀਅਲ ਪਾ ਕੇ ਪਕਾਵਾਂਗੇ। ਤੇ ਇਹਦੇ ਵਿੱਚੋਂ ਆਹ ਮਟੀਰੀਅਲ ਨਿਕਲਿਆ, ਇਹਨੂੰ ਵੀ ਆਪਾਂ ਵੇਸਟ ਨਹੀਂ ਕਰਨਾ। ਇਹਦਾ ਜਿਹੜਾ ਕੂਲਾ ਕੂਲਾ ਭਾਗ ਆਪਾਂ ਕੱਟ ਕੇ ਇਹਦੀ ਸਟਫਿੰਗ ਤਿਆਰ ਕਰਾਂਗੇ। ਤੇ ਇਹਨੂੰ ਇਸ ਤਰੀਕੇ ਨਾਲ ਕੱਟ ਲੈਂਦੇ ਆ। ਤੇ ਸਟਫਿੰਗ ਇਹਦੀ ਹੁਣ ਆਪਾਂ ਤਿਆਰ ਕਰਨ ਲੱਗੇ ਆ। ਉਹਦੇ ਵਾਸਤੇ ਕਿਹੜੀ ਕਿਹੜੀ ਚੀਜ਼ ਚਾਹੀਦੀ ਆ, ਉਹ ਵੀ ਤੁਹਾਨੂੰ ਦੱਸਦੇ ਆ। ਤੇ ਹਾਂਜੀ, ਆਪਾਂ ਇਹ ਮਸ਼ੀਨ 'ਚ ਪਾ ਕੇ ਉਹ ਮਿਰਚਾਂ ਦਾ ਅੰਦਰਲਾ ਹਿੱਸਾ ਆਪਾਂ ਛੋਟਾ ਛੋਟਾ ਗ੍ਰਾਈਂਡ ਕਰ ਲਿਆ ਸੀ। ਇਹ ਆਪਾਂ ਸਟਫਿੰਗ 'ਚ ਪਾਵਾਂਗੇ। ਸਟਫਿੰਗ ਵਾਸਤੇ ਹੋਰ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਇਹ ਤਿੰਨ ਕੱਟੇ ਪਿਆਜ਼ ਨਾਰਮਲ ਜਿਹੇ, ਇਹ ਇਹਨੂੰ ਆਪਾਂ ਬਰੀਕ ਬਰੀਕ ਕੱਟ ਲਿਆ। ਇਹ ਹਰਿਆ ਧਨੀਆ ਕੱਟਿਆ ਵੀ, ਇਹ ਟਮਾਟਰ ਦੋ, ਇਹ ਹਰੀਆਂ ਮਿਰਚਾਂ ਸਵਾਦ ਅਨੁਸਾਰ। ਤੇ ਮੇਨ ਇਹਦੇ ਵਿੱਚ ਬੇਸਿਕ ਜਿਹੜਾ ਆਲੂ, ਉਹਦੀ ਸਟਫਿੰਗ ਪਾਈ ਜਾਂਦੀ ਆ। ਸਟਫਿੰਗ ਤੁਸੀਂ ਆਪਣੀ ਮਰਜ਼ੀ ਨਾਲ ਚੇਂਜ ਕਰ ਸਕਦੇ ਜੇ, ਕੋਈ ਵਿੱਚ ਪਨੀਰ ਪਾ ਲੈਂਦਾ, ਕੋਈ ਨਿਊਟਰੀ ਪਾ ਲੈਂਦਾ ਬਰੀਕ ਕਰਕੇ, ਕੋਈ ਇਹਦੇ ਵਿੱਚ ਆਹ ਚੀਜ਼ ਇਗਨੋਰ ਕਰਦੇ, ਨਹੀਂ ਪਾਉਂਦੇ, ਪਰ ਆਪਾਂ ਥੋੜ੍ਹੀ ਚੀਜ਼ ਵੇਸਟ ਘੱਟ ਕਰਦੇ ਹਾਂ, ਇਸ ਕਰਕੇ ਇਹ ਵੀ ਆਪਾਂ ਇਸਤੇਮਾਲ ਕਰ ਰਹੇ ਹਾਂ। ਤੇ ਉਹ ਕੱਲੀ ਆਲੂ ਦੇ ਵਿੱਚ ਸਟਫਿੰਗ ਤਿਆਰ ਹੋ ਜਾਂਦੀ ਆ, ਬੜੇ ਸਵਾਦ ਦੀ ਬਣਦੀ ਆ ਅਲੱਗ-ਅਲੱਗ ਤਰੀਕੇ ਨਾਲ, ਪਰ ਆਪਾਂ ਅੱਜ ਮਿਕਸ ਤਰੀਕੇ ਨਾਲ ਬਣਾਵਾਂਗੇ। ਤੇ ਆਪਾਂ ਜਿਹੜੇ ਆਲੂ ਉਬਲੇ ਲਏ, ਉਹਨੂੰ ਮੈਸ਼ ਕਰ ਲੈਂਦੇ ਆ। ਹੱਥਾਂ ਦੀ ਮਦਦ ਨਾਲ ਇਹਨੂੰ ਥੋੜ੍ਹਾ ਥੋੜ੍ਹਾ ਮੈਸ਼ ਕਰ ਲੈਂਦੇ ਆ। ਇਹ ਅਸੀਂ ਪਹਿਲਾਂ ਉਬਾਲ ਕੇ ਰੱਖ ਲਏ ਸੀ, ਤੇ ਕਿਉਂਕਿ ਗਰਮ ਗਰਮ ਜਦੋਂ ਆਹ ਆਲੂ ਮੈਸ਼ ਕਰੀਏ ਤੇ ਉਹ ਥੋੜ੍ਹੇ ਜਿਹੇ ਨਾ ਪਤਲੇ ਹੋ ਜਾਂਦੇ ਲੂਣ ਪਾਇਆ, ਇਸ ਕਰਕੇ ਆਲੂ ਪਹਿਲਾਂ ਹੀ ਬੋਇਲ ਕਰਨੇ ਚਾਹੀਦੇ ਆ। ਤੇ ਆਪਾਂ ਸਾਰੇ ਮੈਸ਼ ਕਰ ਲੈਂਦੇ ਆ। ਆਲੂ ਆਪਾਂ ਮੈਸ਼ ਕਰ ਲਏ ਆ, ਬਾਕੀ ਆਪਣੀ ਸਟਫਿੰਗ ਸਾਰੀ ਤਿਆਰ ਆ। ਹੁਣ ਇਹਨੂੰ ਤੜਕਾ ਲਾਵਾਂਗੇ ਆਪਾਂ ਸਰ੍ਹੋਂ ਦੇ ਤੇਲ 'ਚ। ਉਹਦੇ ਨਾਲ ਥੋੜ੍ਹਾ ਜਿਹੜਾ ਅੰਦਰੋਂ ਸਟਫਿੰਗ ਆ ਉਹ ਕਰਾਰੀ ਨਿਕਲੂਗੀ, ਫਿੱਕੀ ਜਿਹੀ ਨਾ ਨਿਕਲੂਗੀ ਤੇ ਖਾਣ 'ਚ ਮਜ਼ੇਦਾਰ ਲੱਗੂਗੀ। ਉਹਦੇ ਵਾਸਤੇ ਆਪਾਂ ਗੈਸ ਬਾਲ ਕੇ ਫਰਾਈ ਪੈਨ ਰੱਖ ਲਿਆ। ਇਹਦੇ ਵਿੱਚ ਪਾ ਦਾਂਗੇ ਆਪਾਂ ਸਰ੍ਹੋਂ ਦਾ ਤੇਲ ਥੋੜ੍ਹਾ ਜਿਹਾ, ਬਸ ਇੰਨਾ ਬਹੁਤ। ਤੇਲ ਆਪਣਾ ਗਰਮ ਹੋ ਗਿਆ ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਜੀਰਾ।
ਬਾਅਦ ਪਾਵਾਂਗੇ ਇਹਦੇ ਵਿੱਚ ਇੱਕ ਡੰਡੀ ਕੜ੍ਹੀ ਪੱਤੇ ਦੀ। ਕੜ੍ਹੀ ਪੱਤਾ ਆਪਣਾ ਫਰਾਈ ਹੋ ਗਿਆ, ਨਾਲ ਹੀ ਪਾ ਦਾਂਗੇ ਆਪਾਂ ਪਿਆਜ਼। ਇਹਨਾਂ ਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਆਪਾਂ ਇਹਨੂੰ ਸੁਨਹਿਰਾ ਕਰਨਾ, ਜ਼ਿਆਦਾ ਨਹੀਂ ਫਰਾਈ ਕਰਨਾ। ਪਿਆਜ਼ ਆਪਣੇ ਥੋੜ੍ਹੇ ਜਿਹੇ ਬਰਾਊਨ ਹੋ ਗਏ ਆ। ਹੁਣ ਇਹਦੇ ਵਿੱਚ ਇਹ ਜਿਹੜੀ ਮਿਰਚਾਂ ਦੇ ਵਿੱਚੋਂ ਨਿਕਲਿਆ, ਇਹ ਪਾ ਦਾਂਗੇ ਆਪਾਂ ਮਟੀਰੀਅਲ। ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਥੋੜ੍ਹਾ ਜਿਹਾ ਸੇਕ ਨਾਲ ਇਹ ਨਰਮ ਹੋ ਜਾਂਦਾ ਵੀ ਗਲ ਜਾਂਦਾ, ਤੇ ਕੂਲਾ ਤਾਂ ਹੁੰਦਾ ਮਾਲ ਸਾਰਾ ਅੰਦਰਲਾ। ਇਹਨੂੰ ਥੋੜ੍ਹਾ ਜਿਹਾ ਆਪਾਂ ਫਰਾਈ ਕਰ ਲਾਂਗੇ। ਥੋੜ੍ਹਾ ਜਿਹਾ ਮਸਾਲਾ ਭੁੱਜ ਗਿਆ ਤੇ ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਟਮਾਟਰ ਤੇ ਨਾਲ ਹੀ ਪਾ ਦਾਂਗੇ ਹਰੀਆਂ ਮਿਰਚਾਂ। ਤੇ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤਾਂ ਜੋ ਸੇਕ ਸਾਰਿਆਂ ਨੂੰ ਬਰਾਬਰ ਦਾ ਲੱਗੇ, ਇੱਕੋ ਜਿਹਾ ਮਸਾਲਾ ਭੁੱਜੇ। ਪਿਆਜ਼, ਟਮਾਟਰ ਤੇ ਮਿਰਚਾਂ ਦਾ ਮਟੀਰੀਅਲ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ। ਹੁਣ ਵਾਰੀ ਆ ਗਈ ਸੁੱਕੇ ਮਸਾਲਿਆਂ ਦੀ। ਉਹਦੇ ਵਿੱਚ ਪਾਵਾਂਗੇ ਆਪਾਂ ਸਵਾਦ ਅਨੁਸਾਰ ਨਮਕ, ਤਕਰੀਬਨ 1.5 ਕੁ ਚਮਚ ਪਾ ਦਾਂਗੇ। ਤੁਸੀਂ ਆਪਣੇ ਹਿਸਾਬ ਨਾਲ ਇਹਦੇ ਵਿੱਚ ਐਡਜਸਟਮੈਂਟ ਕਰ ਸਕਦੇ ਜੇ। ਉਸ ਤੋਂ ਬਾਅਦ ਪਾਵਾਂਗੇ ਆਪਾਂ ਅੱਧਾ ਕੁ ਚਮਚ ਗਰਮ ਮਸਾਲਾ ਘਰ ਦਾ ਪੀਸਿਆ। ਫਿਰ ਵਾਰੀ ਆ ਜਾਂਦੀ ਹਲਦੀ ਦੀ, ਅੱਧਾ ਕੁ ਚਮਚ ਹਲਦੀ ਪਾ ਦਾਂਗੇ ਤੇ ਥੋੜ੍ਹੀ ਜਿਹੀ ਪਾਵਾਂਗੇ ਚਿੱਲੀ ਫਲੇਕਸ, ਖੱਟੀ ਮਿੱਠੀ ਟੇਸਟ ਵਾਸਤੇ। ਤੇ ਇੱਕ ਚੀਜ਼ ਪਾਵਾਂਗੇ ਇਹਦੇ ਵਿੱਚ ਆਪਾਂ ਹੋਰ, ਉਹ ਹੈਗਾ ਜੀ ਚਾਟ ਮਸਾਲਾ। ਚਲੋ ਜੀ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮਿਕਸ ਕਰਕੇ ਨਾਲ ਹੀ ਪਾ ਦਾਂਗੇ ਇਹਦੇ ਵਿੱਚ ਇਹ ਜਿਹੜੇ ਮੈਸ਼ ਕੀਤੇ ਇਹ ਆਲੂ। ਇਸ ਟਾਈਮ ਤੇ ਤੁਸੀਂ ਆਪਣਾ ਗੈਸ ਬੰਦ ਕਰ ਦਿਓ ਜਾਂ ਬਿਲਕੁਲ ਘੱਟ ਕਰ ਦਿਓ ਤਾਂ ਜੋ ਆਪਣਾ ਸੁੱਕੇ ਮਸਾਲੇ ਥੱਲੇ ਸੜਨ ਨਾ। ਤੇ ਚੰਗੀ ਤਰ੍ਹਾਂ ਇਹਨੂੰ ਮਿਲਾ ਦਾਂਗੇ ਆਪਾਂ। ਤੇ ਆਪਣੀ ਸਟਫਿੰਗ ਬਿਲਕੁਲ ਤਿਆਰ ਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ, ਥੋੜ੍ਹਾ ਜਿਹਾ ਠੰਡਾ ਕਰਕੇ ਫਿਰ ਇਹਨੂੰ ਆਪਾਂ ਮਿਰਚਾਂ ਦੇ ਵਿੱਚ ਭਰਾਂਗੇ। ਆਲੂ ਆਪਣੇ ਚੰਗੀ ਤਰ੍ਹਾਂ ਮਿਕਸ ਹੋ ਗਏ ਆ ਤੇ ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਹਰਾ ਧਨੀਆ, ਜੋ ਇਹਦੇ ਸਵਾਦ ਨੂੰ ਚਾਰ ਚੰਨ ਲਾ ਦੂਗਾ। ਦੁਬਾਰਾ ਫਿਰ ਇੱਕ ਵਾਰੀ ਮਿਕਸ ਕਰ ਦਾਂਗੇ। ਤੇ ਹਾਂਜੀ, ਆਪਾਂ ਸਟਫਿੰਗ ਤਿਆਰ ਕਰਕੇ ਪੱਖੇ ਥੱਲੇ ਲੈ ਆਂਦੀ ਆ, ਨਾਲ ਨਾਲ ਠੰਡੀ ਹੋਊਗੀ ਤੇ ਨਾਲ ਨਾਲ ਆਪਾਂ ਇਹਦੇ ਵਿੱਚ ਭਰਾਂਗੇ। ਬੜੀ ਮਜ਼ੇਦਾਰ ਰੈਸਪੀ, ਨਾਲੇ ਤੇ ਚੀਜ਼ 'ਚ ਮਜ਼ਾ ਆਉਂਦਾ ਬਣਾਉਣ ਦਾ। ਇੰਨੀ ਕੁ ਭਰ ਕੇ ਇਹਨੂੰ ਇੱਦਾਂ ਨਾਲ ਹੀ ਇੱਥੇ ਪਕਾ ਦਾਂਗੇ। ਚਲੋ ਜੀ, ਇਹ ਚੰਗੀ ਤਰ੍ਹਾਂ ਆਪਾਂ ਇਹਨੂੰ ਫਿਲ ਕਰ ਲੈਣਾ। ਜਿਹੜਾ ਮਸਾਲਾ ਇਹਦੇ ਵਿੱਚ ਕੱਢਿਆ, ਜਿਹੜਾ ਮਸਾਲਾ ਇਹਦੇ ਵਿੱਚ ਆਪਾਂ ਕੱਢਿਆ, ਓਨਾ ਬਰਾਬਰ ਦਾ ਆਪਾਂ ਇਹਦੇ ਵਿੱਚ ਪੂਰੀ ਤਰ੍ਹਾਂ ਭਰ ਦਾਂਗੇ ਤੇ ਉੱਤੇ ਲਾ ਦਾਂਗੇ ਇਹਦਾ ਲੌਕ। ਤੇ ਇਹ ਟੁੱਥਪਿਕ ਦੀ ਮਦਦ ਨਾਲ ਆਪਾਂ ਇਸ ਤਰੀਕੇ ਨਾਲ ਜੁਗਾੜ ਲਾਇਆ ਤੇ ਸਾਰੀਆਂ ਮਿਰਚਾਂ ਆਪਾਂ ਟੁੱਥਪਿਕ ਨਾਲ ਉੱਤੋਂ ਇਹਦੇ ਢੱਕਣ ਜੋੜਤੇ ਆ। ਇਹ ਵੇਸਣ ਲਾ ਕੇ ਵੀ ਜੁੜ ਜਾਂਦੇ ਆ, ਪਰ ਇਹ ਜਿਹੜਾ ਤਰੀਕਾ ਇਹ ਜ਼ਿਆਦਾ ਕਾਰਗਰ ਆ। ਵੇਸਣ ਕਿਸੇ ਵੇਲੇ ਵਿੱਚ ਲਹਿ ਕੇ ਤੇ ਮੁੜ ਕੇ ਉਹ ਜਿਹੜਾ ਮਟੀਰੀਅਲ ਸਾਰਾ ਵਿੱਚ ਖਿੱਲਰ ਜਾਂਦਾ ਤੇਲ 'ਚ। ਇਸ ਤਰੀਕੇ ਨਾਲ ਇਹਨੂੰ ਕੋਈ ਨਹੀਂ ਪਰੇਸ਼ਾਨੀ ਹੁੰਦੀ, ਆਰਾਮ ਨਾਲ ਫਰਾਈ ਹੋ ਜਾਂਦੀ ਹੈ। ਇਸ ਤਰੀਕੇ ਨਾਲ ਆਪਾਂ ਟੁੱਥਪਿਕ ਲਾ ਕੇ ਇਹਨੂੰ ਨਾ ਚੰਗੀ ਤਰ੍ਹਾਂ ਆਪਾਂ ਲੌਕ ਕਰ ਦਾਂਗੇ ਉੱਤੋਂ। ਮਿਰਚਾਂ ਨੂੰ ਆਪਾਂ ਟਾਂਕੇ ਲਾ ਲਏ ਆ, ਹੁਣ ਇਹਨਾਂ ਨੂੰ ਤੇਲ 'ਚ ਨਵਾਉਣ ਦੀ ਤਿਆਰੀ ਆ। ਉਹਦੇ ਵਾਸਤੇ ਆਪਾਂ ਕੜਾਹਾ ਚਾੜ੍ਹ ਲਿਆ ਤੇਲ ਦਾ, ਵਿੱਚ ਪਾ ਦਾਂਗੇ ਸਰ੍ਹੋਂ ਦਾ ਤੇਲ। ਇਹਦੇ ਵਿੱਚ ਆਪਾਂ ਇਹਨੂੰ ਨਵਾਵਾਂਗੇ। ਇੰਨਾ ਕੁ ਬਹੁਤ ਆ। ਚਲੋ, ਤੇਲ ਆਪਣਾ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਮਿਰਚਾਂ ਛੱਡ ਦਾਂਗੇ। ਤੇਲ ਬਿਲਕੁਲ ਆਪਾਂ ਘੱਟ ਤੇ ਰੱਖਿਆ ਕਿ ਤਾਂ ਜੋ ਇਹ ਨਾ ਮਜ਼ੇ ਮਜ਼ੇ ਭੁੱਜਣ ਤੇ ਇੱਕਦਮ ਸੜਨ ਨਾਲ ਤੇ ਇਹਨਾਂ ਦਾ ਟੇਸਟ ਵੀ ਬਦਲ ਜਾਂਦਾ, ਥੋੜ੍ਹੀਆਂ ਕੌੜੀਆਂ ਹੋ ਜਾਂਦੀਆਂ। ਤੇ ਇਸ ਤਰੀਕੇ ਨਾਲ ਜਿੰਨੀਆਂ ਪਈਆਂ ਉਨੀਆਂ ਆਪਾਂ ਨੂੰ ਪਾਸੇ ਬਦਲ ਬਦਲ ਕੇ ਸੇਕ। ਤੁਸੀਂ ਆਪਣੇ ਘਰ ਵਿੱਚ ਇਹਨੂੰ ਤਿਆਰ ਕਰਦੇ ਹੋਵੋਗੇ, ਪਰ ਤਰੀਕੇ ਵੱਖਰੇ ਵੱਖਰੇ ਹੁੰਦੇ ਆ। ਇਹ ਕੋਈ ਨਵੀਂ ਗੱਲ ਨਹੀਂ ਵੀ ਅਸੀਂ ਤਾਂ ਸ਼ਿਮਲਾ ਮਿਰਚਾਂ ਬਣਾਈਆਂ, ਪਰ ਤਰੀਕਾ ਨਵਾਂ ਹੁੰਦਾ ਵਾ। ਸ਼ਿਮਲਾ ਮਿਰਚਾਂ ਹਰੇਕ ਘਰ ਦੇ ਘਰ ਬਣਦੀਆਂ, ਹਰੇਕ ਵਾਰੀ ਬਣਦੀਆਂ, ਪਰ ਉਹ ਤਰੀਕੇ ਵੱਖਰੇ ਹੋ ਜਾਂਦੇ ਆ। ਇੱਕ ਵਾਰੀ ਇਸ ਤਰੀਕੇ ਨਾਲ ਬਣਾ ਕੇ ਵੇਖਿਓ, ਆਪਣੇ ਬੱਚਿਆਂ ਨੂੰ ਖਵਾਇਓ, ਨਾਲੇ ਤੇ ਬੱਚੇ ਖੁਸ਼ ਹੋ ਜਾਂਦੇ ਆ ਤੀਲੇ ਕੱਢ ਕੱਢ ਕੇ ਜਦੋਂ ਖਾਣਗੇ, ਤੇ ਨਾਲੇ ਉਹ ਆਪਣੇ ਖੇਡਣਗੇ ਤੇ ਨਾਲੇ ਮਿਰਚਾਂ ਖਾਣਗੇ, ਨਾਲੇ ਰੋਟੀ ਆਪਣਾ ਉਹ ਰੱਜ ਕੇ ਖਾ ਲੈਂਦੇ ਖੇਡ ਖੇਡ 'ਚ। ਤੇ ਮਿਰਚਾਂ ਆਪਣੀਆਂ ਇੱਕ ਵਾਰੀ ਸਾਰੀਆਂ ਪੈ ਗਈਆਂ, ਉੱਤੋਂ ਇਹਨੂੰ ਆਪਾਂ ਕਵਰ ਕਰ ਦਾਂਗੇ ਤਾਂ ਜੋ ਇਹ ਭਾਫ ਨਾਲ ਨਰਮ ਹੋ ਜਾਣ। ਤੇ 3 ਕੁ ਮਿੰਟ ਹੋ ਗਏ ਮਿਰਚਾਂ ਪਾਈਆਂ ਨੂੰ, ਤੇ ਆਪਾਂ ਇੱਕ ਵਾਰੀ ਚੈੱਕ ਕਰ ਲਾਂਗੇ। ਆਹ ਜਿਹੜੀ ਉੱਤੇ ਥੱਲੇ ਹੋਈਆਂ, ਇਹਨੂੰ ਬਾਹਰ ਕੱਢ ਦਾਂਗੇ, ਜਿਹੜੀ ਅੰਦਰ ਕਰ ਦਾਂਗੇ ਦੂਜੀਆਂ ਨੂੰ। ਲਓ ਜੀ, ਆਪਣੀਆਂ ਮਿਰਚਾਂ ਫਰਾਈ ਹੋ ਗਈਆਂ ਤੇ ਆਪਾਂ ਤੇਲ ਚੋਂ ਕੱਢ ਲਈਆਂ। ਉਹ ਪਾਰਟ ਆਪਣੇ ਕੋਲ ਨਹੀਂ ਬਣਿਆ, ਸਾਡੇ ਲਾਈਟ ਦੀ ਪ੍ਰੋਬਲਮ ਹੋ ਗਈ ਸੀ। ਤੇ ਮਿਰਚਾਂ ਆਪਾਂ ਫਰਾਈ ਕਰ ਲਈਆਂ, ਬਹੁਤ ਹੀ ਵਧੀਆ ਬਣੀਆਂ। ਇਹ ਤੀਲਿਆਂ ਸਮੇਤ ਹੀ ਆਪਾਂ ਰੋਟੀ ਨਾਲ ਦੇਵਾਂਗੇ ਤੇ ਅਗਲੇ ਵੇਖ ਕੇ ਹੈਰਾਨ ਹੋਣਗੇ। ਇਸ ਤਰੀਕੇ ਆਰਾਮ ਨਾਲ ਤੀਲਾ ਨਿਕਲ ਜਾਂਦਾ ਵਾ ਤੇ ਆਪਾਂ ਤੀਲੇ ਆਪਾਂ ਨਾਲ ਨਹੀਂ ਕੱਢੇ, ਇੱਕ ਥੋੜ੍ਹਾ ਸਸਪੈਂਸ ਰਹਿੰਦਾ ਵਾ। ਤੇ ਜੇ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।